Public Health Agency of Canada ਦਾ ਕਹਿਣਾ ਹੈ ਕਿ ਉਸ ਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਲਮੋਨੇਲਾ ਦੇ ਹੋਰ ਕੇਸਾਂ ਦੀ ਉਮੀਦ ਹੈ, ਜੋ ਕਿ ਪਿਸਤਾ ਦੇ ਕੁਝ ਬ੍ਰਾਂਡਾਂ ਅਤੇ ਪਿਸਤਾ ਵਾਲੇ ਉਤਪਾਦਾਂ ਦੇ ਨਾਲ ਜੁੜੇ ਹੋਏ ਨੇ। ਇਹ ਚਾਰ ਸੂਬਿਆਂ ਦੇ ਵਿੱਚ 52 ਪੁਸ਼ਟੀ ਕੀਤੇ ਕੇਸਾਂ ਤੋਂ ਇਲਾਵਾ ਹੈ ਤੇ ਮੰਗਲਵਾਰ ਤੱਕ ਏਜੰਸੀ ਨੇ ਰਿਪੋਰਟ ਦਿੱਤੀ ਕਿ 52 ਲੋਕ ਦੂਸ਼ਿਤ ਪਿਸਤਾ ਜਾਂ ਗਿਰੀਆਂ ਦੇ ਨਾਲ ਬਣੇ ਬੇਕਡ ਸਮਾਨ ਖਾਣ ਤੋਂ ਬਾਅਦ ਬਿਮਾਰ ਹੋ ਗਏ ਨੇ। ਇਹਨਾਂ ਦੇ ਵਿੱਚ ਕਿਊਬੈਕ ਦੇ ਵਿੱਚ 39, ਓਨਟਾਰੀਓ ਦੇ ਵਿੱਚ 9, ਬ੍ਰਿਟਿਸ਼ ਕੋਲੰਬੀਆ ਵਿੱਚ 3 ਅਤੇ ਮੈਨੀਟੋਬਾ ਦੇ ਵਿੱਚ 1 ਕੇਸ ਸ਼ਾਮਲ ਹੈ। 9 ਵਿਅਕਤੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਹਬੀਬੀ ਅਲ ਮੁਖਤਾਰ ਫੂਡ ਸੈਂਟਰ ਅਤੇ ਦੁਬਈ ਬ੍ਰਾਂਡਾਂ ਦੇ ਉਤਪਾਦਾਂ ਨੂੰ ਵਾਪਸ ਮੰਗਵਾਉਣ ਦਾ ਹੁਕਮ ਦੇ ਦਿੱਤਾ ਹੈ। ਇਹ ਚੀਜ਼ਾਂ ਓਨਟਾਰੀਓ, ਕਿਊਬੈਕ ਅਤੇ ਕੈਨੇਡਾ ਭਰ ਦੇ ਖਪਤਕਾਰਾਂ ਨੂੰ ਆਨਲਾਈਨ ਵੇਚੀਆਂ ਗਈਆਂ ਸਨ। ਵਾਪਸ ਮੰਗਵਾਈਆਂ ਗਈਆਂ ਚੀਜ਼ਾਂ ਦੇ ਵਿੱਚ ਦੁਬਈ ਚਾਕਲੇਟ ਵੀ ਸ਼ਾਮਲ ਹੈ, ਇੱਕ ਮਿੱਠਾ ਸਵਾਦ ਜੋ ਦੁੱਧ ਦੀ ਚਾਕਲੇਟ, ਪਿਸਤਾ ਕਰੀਮ ਅਤੇ ਕ੍ਰਿਸਪੀ ਨਾਫੇ ਦੇ ਨਾਲ ਬਣਾਇਆ ਜਾਂਦਾ ਹੈ। ਚਾਕਲੇਟ ਨੇ 2023 ਦੇ ਵਿੱਚ ਟਿਕਟੋਕ ਉੱਤੇ ਪ੍ਰਸਿੱਧੀ ਪ੍ਰਾਪਤ ਕੀਤੀ, ਜਿਸ ਦੇ ਨਾਲ ਆਨਲਾਈਨ ਵਿਆਪਕ ਨਕਲ, ਸਮੀਖਿਆ ਅਤੇ ਪਕਵਾਨਾਂ ਦੀ ਵੀ ਸ਼ੁਰੂਆਤ ਹੋਈ। PHAC ਦੇ ਆਊਟਬ੍ਰੇਕ ਮੈਨੇਜਮੈਂਟ ਦੇ ਡਾਇਰੈਕਟਰ ਅਪ੍ਰੈਲ ਹੈਕਸੇਮਰ ਨੇ ਕਿਹਾ ਕਿ ਲਾਗਾਂ ਦੀ ਰਿਪੋਰਟਿੰਗ ਅਤੇ ਪੁਸ਼ਟੀ ਕਰਨ ਵਿੱਚ ਦੇਰੀ ਕਾਰਨ ਹੋਰ ਕੇਸ ਆਉਣ ਦੀ ਸੰਭਾਵਨਾ ਹੈ।